ਹੁਣ ਕੀ ਵੇਖੀ ਜਾਂਦੀ ਆ?
ਕੁਛ ਨਹੀਂ ਯਾਰ, ਮੋਬਾਈਲ ਵੇਖਣ ਡਈ ਆ ਮੈਂ ਤੇ। ਇੱਥੇ ਤੇ ਮੇਰਾ ਜੀ ਨਹੀਂ ਲੱਗਦਾ ਯਾਰ।
ਕਿਉਂ?
ਕੋਈ ਆਉਂਦਾ ਵੀ ਨਹੀਂ ਤੁਹਾਡੇ ਘਰ, ਤੁਹਾਡੇ ਚਾਚੇ ਤਾਏ ਵੀ ਨਹੀਂ ਆਉਂਦੇ ਇੱਥੇ ਤੇ।
ਉਹ ਚਾਚੇ ਤਾਏ ਨਾ ਉਹ ਕੰਮਾਂ ਕਾਰਾਂ ਵਾਲੇ ਆ, ਐ ਵੇਲੇ ਕੰਮਾਂ ਕਾਰਾਂ ਤੇ ਚੱਲ ਜਾਂਦੇ ਆ, ਨਾਲੇ ਬਿਨਾਂ ਕੰਮ ਤੋਂ ਕੌਣ ਕਿਸੇ ਦੇ ਘਰ ਆਉਂਦਾ ਵਾ?
ਪਰ ਨਹੀਂ ਯਾਰ, ਸਾਡੇ ਘਰ ਤੇ ਬੜੀ ਰੌਣਕ ਲੱਗੀ ਰਹਿੰਦੀ, ਕਦੀ ਕੋਈ ਆ ਜਾਂਦਾ ਈ, ਕਦੀ ਕੋਈ ਆ ਜਾਂਦਾ। ਇੱਥੇ ਇਕੱਲੀ ਬੈਠੀ ਆ ਮੈਂ ਉਦੋਂ ਦੀ।
ਕੋਈ ਗੱਲ ਨਹੀਂ, ਕੋਈ ਕੰਮ ਹੋਊਗਾ ਤੇ ਆ ਜਾਣਗੇ। ਕੱਲੀ ਕਿਉਂ ਆ? ਮੰਮੀ ਵੇਖਾਂ ਤੇਰੇ ਨਾਲ, ਉਹਦੇ ਨਾਲ ਕਰ ਹਾਂ ਗੱਲਾਂ ਬਾਤਾਂ।
ਮੰਮੀ ਤੇ ਠੀਕ ਆ ਯਾਰ, ਪਰ ਫਿਰ ਵੀ ਚੌਵੀ ਘੰਟੇ ਥੋੜੀ ਮੰਮੀ ਨੇ ਮੇਰੇ ਲਾਗੇ ਬੈਠੇ ਰਹਿਣਾ ਵਾ।
ਹੁਣ ਮੰਮੀ ਦਾ ਸੁਭਾਅ ਕਿਦਾਂ ਦਾ ਲੱਗਾ ਤੈਨੂੰ?
ਠੀਕ ਲੱਗਾ ਤੁਹਾਡੀ ਮੰਮੀ ਦਾ ਸੁਭਾਅ, ਪਰ ਇੰਨੀ ਜਲਦੀ ਥੋੜੀ ਪਤਾ ਲੱਗਦਾ ਵਾ। ਹੁਣ ਮੈਂ ਇੱਥੇ ਰਵਾਂਗੀ ਤੇ ਮੈਨੂੰ ਫੇਰ ਹੀ ਪਤਾ ਲੱਗੇਗਾ ਅਗਲਾ ਕਿੱਦਾਂ ਦਾ ਵਾ।
ਨਹੀਂ, ਤੁਹਾਡੀ ਮੰਮੀ ਥੋੜਾ, ਹੁਣ ਉਹ ਤੇਰੀ ਮੰਮੀ ਆ, ਉਹਨੂੰ ਹੁਣ ਮਾਂ ਸਮਝਣਾ ਵਾ ਤੂੰ। ਤੇ ਇਹ ਘਰ ਦਾ ਨਾ ਸਾਰਾ ਕੰਮ ਕਾਰ ਹੁਣ ਉਹਦੇ ਨਾਲ ਤੂੰ ਕਰਵਾਇਆ ਕਰਨਾ ਵਾ। ਆਪਣਾ ਘਰ ਸਮਝ ਕੇ ਰਹਿਣਾ ਇੱਥੇ ਹੁਣ।
ਕੋਈ ਗੱਲ ਨਹੀਂ, ਮੈਨੂੰ ਪਤਾ ਵਾ ਮੈਂ ਕੰਮ ਕਰਾਉਣਾ ਵਾ।
ਚੱਲ ਕਿਸੇ ਵੀ ਗੱਲ ਤੋਂ ਝਕਣਾ ਨਹੀਂ ਆ, ਜਿਹੜੀ ਗੱਲ ਦਾ ਨਾ ਨਾ ਪਤਾ ਲੱਗੇ ਜਾਂ ਚੀਜ਼ ਦਾ ਨਾ ਪਤਾ ਲੱਗੇ ਬਣਾਉਣ ਦਾ, ਤੇ ਮੰਮੀ ਤੋਂ ਮੇਰੇ ਤੋਂ ਪਹਿਲਾਂ ਤੂੰ ਮੰਮੀ ਨੂੰ ਪੁੱਛ ਲੈਣਾ ਵਾ।
ਨਹੀਂ ਯਾਰ, ਮੈਨੂੰ ਪਤਾ ਵਾ, ਮੈਨੂੰ ਆਉਂਦਾ ਵਾ ਸਾਰਾ ਕੰਮ। ਕੋਈ ਗੱਲ ਨਹੀਂ, ਮੈਂ ਆਪ ਹੀ ਕਰ ਲਿਆ ਕਰਨਾ ਵਾ।
ਆਹੋ, ਹੁਣ ਤੇ ਸਾਰੀਆਂ ਮਾਵਾਂ ਪਿੱਛੋਂ ਹੀ ਸਾਰੇ ਕੰਮ ਸਿਖਾ ਕੇ ਘੱਲਦੀਆਂ ਵਾਂ।
ਹਾਂਜੀ ਹਾਂਜੀ।
ਸਾਰਾ ਕੰਮ ਤੂੰ ਥੋੜੀ ਕਰਨਾ ਵਾ, ਵੇਖਾ ਮੰਮੀ ਤੇਰੇ ਨਾਲ ਆ, ਉਹ ਵੀ ਤੇਰੇ ਨਾਲ ਕੰਮ ਕਰਾਉਣਗੇ।
ਕੋਈ ਗੱਲ ਨਹੀਂ, ਮੈਂ ਕਰ ਲਿਆ ਕਰਨਾ ਵਾ, ਮੰਮੀ ਨੂੰ ਕਾਹਤੋਂ ਕਹਿਣਾ ਮੈਂ।
ਚੱਲ ਨਾਲ ਉਹਦੇ ਕੰਮ ਕਰਾਇਆ ਕਰ ਹੁਣ। ਹੈ ਹੁਣ ਨਾ ਕਿਸੇ ਗੱਲੋਂ ਸੰਗਣਾ ਨਹੀਂ ਆ, ਕਿਸੇ ਵੀ ਚੀਜ਼ ਦੀ ਲੋੜ ਹੋਊਗੀ ਨਾ ਤੇ ਤੂੰ ਚਾਹੇ ਮੇਰੇ ਕੋਲ ਲੈ ਲੈਣੀ ਆ ਤੇ ਚਾਹੇ ਮੰਮੀ ਨੂੰ ਕਹਿ ਦੇਣਾ ਵਾ, ਉਹ ਤੈਨੂੰ ਲਿਆ ਦੇਣਗੇ।
ਨਹੀਂ, ਮੈਂ ਤੁਹਾਨੂੰ ਹੀ ਕਿਹਾ ਕਰਨਾਗੀ, ਮੰਮੀ ਨੂੰ ਮੈਂ ਕਿੱਦਾਂ ਕਹਿਣਾ ਵਾ, ਮੈਂ ਤੁਹਾਨੂੰ ਹੀ ਦੱਸ ਦਿਆ ਕਰਨਾ ਜੇ ਮੈਨੂੰ ਚਾਹੀਦਾ ਹੋਏਗਾ।
ਚਲੋ ਠੀਕ ਆ।
ਮੈਂ ਤੁਹਾਨੂੰ ਇੱਕ ਗੱਲ ਪੁੱਛਾਂ, ਤੁਸੀਂ ਗੁੱਸਾ ਤੇ ਨਾ ਨਾ ਕਰੋਗੇ?
ਨਹੀਂ ਨਹੀਂ, ਮੈਂ ਗੁੱਸਾ ਕਿਉਂ ਕਰਨਾ?
ਤੁਹਾਨੂੰ ਸਾਡੀ ਫੈਮਿਲੀ ਕਿੱਦਾਂ ਦੀ ਲੱਗੀ? ਨਾਲੇ ਅਸੀਂ ਵਿਆਹ ਵਧੀਆ ਕੀਤਾ ਸਾਰਾ, ਠੀਕ ਲੱਗਾ ਤੁਹਾਨੂੰ?
ਨਹੀਂ ਨਹੀਂ, ਵਧੀਆ ਕੀਤਾ, ਜੋ ਕੁਝ ਵੀ ਕੀਤਾ ਵਧੀਆ ਕੀਤਾ ਤੁਸੀਂ।
ਆਪਣੇ ਵੱਲੋਂ ਤੇ ਅਸੀਂ ਕੋਈ ਕਸਰ ਨਹੀਂ ਛੱਡੀ। ਮੈਂ ਸੋਚਿਆ ਵੀ ਕੋਈ ਗੱਲਾਂ ਨਾ ਕਰੇ ਉੱਦਾਂ ਜਿੱਦਾਂ ਕਰਦੇ ਸੀ ਨਾ ਥੋੜ੍ਹੀ ਬਹੁਤੀਆਂ। ਮੰਮੀ ਹੁਣਾਂ ਨੇ ਤੇ ਕੋਈ ਕਸਰ ਨਹੀਂ ਛੱਡੀ ਮੇਰੇ ਵਿਆਹ 'ਚ, ਵੇਖ ਲਓ।
ਨਹੀਂ ਨਹੀਂ, ਬਹੁਤ ਵਧੀਆ ਕੀਤਾ, ਨਾਲੇ ਇਹੋ ਕੋਈ ਕਰਦੇ ਹੁੰਦੇ ਆ ਧੀਆਂ ਵਾਲੇ।
ਹਰ ਇੱਕ ਪ੍ਰੋਗਰਾਮ ਉਹਨਾਂ ਨੇ ਵਧੀਆ ਕੀਤਾ ਵਾ।
ਨਹੀਂ, ਮੈਨੂੰ ਤੇ ਬੜਾ ਵਧੀਆ ਲੱਗਾ। ਚਲੋ ਗੱਲਾਂ ਤੇ ਲੋਕੀ ਕਰਦੇ ਹੀ ਹੁੰਦੇ ਆ, ਜੇ ਕੋਈ ਵਧੀਆ ਵੀ ਕਰਦੇ ਤੇ ਤਾਂ ਵੀ ਲੋਕਾਂ ਗੱਲਾਂ ਕਰਨੀਆਂ, ਜੇ ਕੋਈ ਮਾੜਾ ਵੀ ਕਰਦੇ ਤੇ ਤਾਂ ਵੀ ਲੋਕਾਂ ਗੱਲਾਂ ਕਰਨੀਆਂ।
ਉਹ ਤੇ ਯਾਰ ਜਿਨ੍ਹਾਂ ਨੇ ਪੈਸੇ ਲਾਏ ਹੁੰਦੇ ਉਹਨਾਂ ਨੂੰ ਹੀ ਪਤਾ ਹੁੰਦਾ ਵਾ।
ਨਹੀਂ, ਲੋਕਾਂ ਦੇ ਅਸੀਂ ਮੂੰਹ ਥੋੜਾ ਫੜ ਸਕਦੇ ਹਾਂ।
ਹਾਂਜੀ, ਇਹ ਤੇ ਗੱਲ ਤੁਹਾਡੀ ਸਹੀ ਆ, ਪਰ ਤੁਹਾਨੂੰ ਪਤਾ ਬੜਾ ਕੁਛ ਵੇਖਣਾ ਪੈਂਦਾ ਵਾ।
ਚੱਲ ਛੱਡੋ ਇਹ ਵਾਲੀਆਂ ਗੱਲਾਂ, ਤੇ ਮੈਂ ਚੱਲਾਂ ਵਾਂ ਬਾਜ਼ਾਰ, ਤੇ ਕੁਛ ਖਾਣਾ ਤੇ ਮੈਨੂੰ ਦੱਸ ਦੇ।
ਨਹੀਂ ਯਾਰ, ਮੈਂ ਨਹੀਂ ਕੁਛ ਵੀ ਖਾਣਾ।
ਲੈ ਕੁੜੀਆਂ ਖਾਂਦੀਆਂ ਹੁੰਦੀਆਂ ਕੋਈ ਗੋਲ ਗੱਪੇ ਖਾਂਦੀਆਂ, ਨਿਊਡਲਸ। ਜੇ ਕੁਛ ਖਾਣਾ ਵਾ ਤੇ ਦੱਸ ਦੇ।
ਚਲੋ ਏਦਾਂ ਕਰਿਓ, ਤੁਸੀਂ ਨਿਊਡਲਸ ਹੀ ਲੈ ਆਇਓ। ਹਾਂ, ਤੇ ਨਾਲੇ ਮੰਮੀ ਨੂੰ ਪੁੱਛ ਲਓ ਜੇ ਉਹਨਾਂ ਨੇ ਕੁਛ ਖਾਣਾ ਪੀਣਾ ਹੋਏ, ਫਲ ਫਰੂਟ ਵਗੈਰਾ ਉਹਨਾਂ ਨੂੰ ਪੁੱਛ ਲਿਓ, ਜਾਂ ਕੋਈ ਸਬਜ਼ੀ ਮੰਗਵਾਉਣੀ ਹੋਏ ਤੇ ਆਪੇ ਲੈ ਆਇਓ ਫਿਰ।
ਚੱਲ ਤੈਨੂੰ ਸਬਜ਼ੀਆਂ ਦਾ ਫਿਕਰ ਪੈ ਗਿਆ, ਕੋਈ ਨਹੀਂ ਮੈਂ ਮੰਮੀ ਨੂੰ ਪੁੱਛ ਲੈਣਾ ਵਾ, ਮੈਂ ਨਿਊਡਲਸ ਲੈ ਆਉਂਗਾ।
ਹਾਂ।
ਚੱਲ ਠੀਕ ਆ, ਬੈਠ ਤੂੰ।
ਹਾਏ, ਸੁਭਾਅ ਤੇ ਚੰਗਾ ਵੇਖ ਲਾ, ਜਿਹੜੇ ਮੈਨੂੰ ਕਹਿਣ ਡੇ ਕੋਈ ਗੱਲ ਨਹੀਂ, ਸਾਰਾ ਕੁਛ ਵਧੀਆ ਹੋਇਆ ਵਾ। ਮੈਨੂੰ ਪੁੱਛਣ ਵੀ ਡੇ ਕੀ ਖਾਣਾ ਵਾ। ਚੱਲ ਵਧੀਆ, ਮੈਂ ਵੀ ਕਹਿੰਦੀ ਰਹਿੰਦੀ ਹਾਂ ਵੀ ਕਾਲਾ ਕਾਲਾ ਏ। ਕਾਲੇ ਨੂੰ ਵੀ ਕੀ ਕਰਨਾ, ਕੋਈ ਨਹੀਂ, ਚੰਗੇ ਤੇ ਹੈ ਵਾ ਨਾ, ਬਾਕੀ ਹੌਲੀ ਹੌਲੀ ਜੀਅ ਲੱਗ ਜੂਗਾ, ਕੋਈ ਗੱਲ ਨਹੀਂ।
ਜੀਵਨ ਕੀ ਸੋਚੀ ਜਾਣ ਦੀ ਲੰਮੇ ਪਈ ਪਈ ਹੈ?
ਹਾਂਜੀ। ਸੋਚਣਾ ਸੱਚਣਾ ਕੀ ਆ, ਅੱਜ ਤੇ ਮੇਰਾ ਜੀ ਨਹੀਂ ਲੱਗਣ ਡਿਆ।
ਹੈਂ
ਕੀ ਦੱਸਾਂ, ਜਿੱਦਣ ਦੀ ਕੁੜੀ ਤੋਰਤੀ ਆ ਨਾ, ਉਦਣ ਦਾ ਨਾ ਹੌਲ ਜੇ ਪੈਂਦੇ ਰਹਿੰਦੇ ਘਰ ਵੱਲ ਵੇਖ ਵੇਖ ਕੇ।
ਹਾਂ ਆਹੋ।
ਕਿੰਨੀ ਰੌਣਕ ਹੁੰਦੀ ਸੀ ਨਾ, ਇਧਰੋਂ ਵੀ ਹੱਸਦੀ ਆ ਜਾ, ਉਧਰੋਂ ਵੀ ਆ ਜਾ। ਹੈਂ, ਵੇਖ ਲਓ, ਧੀਆਂ ਦੀ ਰੌਣਕ ਹੀ ਵੱਖਰੀ ਹੁੰਦੀ ਘਰ ਵਿੱਚ।
ਓਏ ਆਹੋ, ਤੇਰੀ ਗੱਲ ਤੇ ਠੀਕ ਵਾ। ਚੱਲ ਹੁਣ ਨਾ ਇੱਕ ਗੱਲ ਹੈਗੀ ਆ, ਮਹਾਰਾਜ ਨੇ ਨਾ ਸਾਰੇ ਪਾਸਿਓਂ ਇੱਜ਼ਤ ਰੱਖ ਲਈ ਸਾਡੀ। ਹੈਂ
ਗੱਲ ਤੇ ਵਾਕਿਆ ਸੱਚੀ ਆ।
ਆਹੋ।
ਚੱਲ ਜੇ ਆਪਾਂ ਮਿਲਣੀਆਂ ਕਰਤੀਆਂ ਹਨਾ, ਤੇ ਪਰ ਵੇਖੋ ਉਧਰ ਰਿਸ਼ਤੇਦਾਰ ਸਾਰੇ ਚੜ੍ਹਦੇ ਤੋਂ ਚੜ੍ਹਦੇ ਆ।
ਹੂੰ। ਆਹੋ।
ਸਾਡੇ ਇਧਰੋਂ ਫਿਰ ਵੀ ਚੱਲ ਹਿਸਾਬ ਦੇ ਸੀਗੇ, ਪਰ ਉਧਰ ਹੈ ਵੀ ਖੁਸ਼ ਦਿਲ ਸਾਰੇ, ਕਿੱਦਾਂ ਹਸੂ ਹਸੂ ਕਰਦੇ ਚਿਹਰੇ ਸਾਰਿਆਂ ਦੇ, ਤੇ ਕਿੰਨੀ ਉਹਨਾਂ ਰੌਣਕ ਲਾਈ ਤੇ ਕਿੰਨਾ ਚਾਅ ਸੀ ਸਾਰਿਆਂ ਨੂੰ।
ਹੂੰ ਹੂੰ। ਉਹ ਤੇ ਗੱਲ ਵਾ। ਹੂੰ ਹੂੰ।
ਹੈਂ, ਚੱਲ ਮੈਂ ਇੱਕ ਗੱਲ ਆਨੀ ਆ ਵੀ ਚੱਲ ਸ਼ੁਕਰ ਆ ਮਾਲਕਾ, ਮੇਰੀ ਧੀ ਤੇ ਸੌਖੀ ਰਹੂਗੀ ਸਾਰੀ ਉਮਰ ਹੁਣ।
ਉਹ ਮੈਂ ਕਹਿਣ ਡਿਆ ਸੀ, ਜਦੋਂ ਫੇਰੇ ਨਹੀਂ ਹੋਏ ਬਾਹਰ ਪਾਲੇ ਵੀ ਗੱਲਾਂ ਡੇ ਸੀ ਕਰਨ, ਕਹਿਣ ਡੇ ਵੀ ਬੰਦੇ ਬੜੇ ਵਧੀਆ ਵਾ, ਉਹਨਾਂ ਦੀ ਅੰਗੜੀ ਸੰਗੜੀ ਚੁੱਕਦੇ ਗਾੜੀ ਉਹ ਮੁੰਡੇ ਵਾਲੇ।
ਅੱਛਾ। ਨਹੀਂ ਜੇ ਪਿੰਡ ਦੇ ਸਰਪੰਚ ਬਣੇ ਆ ਤੇ ਕੁਝ ਲੋਕਾਂ ਸੋਚ ਕੇ ਬਣਾਇਆ, ਚੰਗੇ ਹੋਣਗੇ ਤਾਂ ਹੀ ਲੋਕਾਂ ਨੇ ਚੁਣਿਆ।
ਆਹੋ। ਉਹ ਤੇ ਗੱਲ ਵਾ। ਆਹੋ।
ਠੀਕ ਵਾ ਨਾ?
ਮੈਨੂੰ ਪਰੇ ਜਾ ਕਹਿੰਦੇ ਨਾ, ਕਹਿੰਦੇ ਬੰਦੇ ਬੜੇ ਵਧੀਆ ਵਾ ਤੇ ਗੱਲ ਕੱਖ ਨਹੀਂ ਗੀ, ਤੇ ਕਿਸੇ ਕੰਮ ਤੋਂ ਪਿਛਾਂਹ ਨਾ ਰਹਿ ਜਾਣ।
ਹਾਂ। ਅੱਛਾ।
ਮੈਂ ਕਿਹਾ ਨਹੀਂ ਨਹੀਂ, ਅਸੀਂ ਤਾਂ ਇੰਤਜ਼ਾਮ ਪੂਰਾ ਕੀਤਾ ਆਪਣਾ। ਉਹ ਇਹੋ ਕੋਈ ਕਹਿਣਾ ਹੁੰਦਾ ਵਾ, ਠੀਕ ਨਹੀਂ?
ਅੱਛਾ ਅੱਛਾ।
ਨਾਲੇ ਜੀਵਨ ਗੱਲ ਇੱਕ ਵਾ, ਚੰਗਾ ਘਰ ਲੱਭਣਾ ਹੋਏ ਨਾ ਤੇ ਥੋੜ੍ਹਾ ਬਹੁਤਾ ਖਰਚਾ ਕਰਨਾ ਹੀ ਪੈਂਦਾ ਵਾ।
ਹਾਂਜੀ, ਖਰਚਾ ਤੇ ਕਰਨਾ ਹੀ ਪੈਂਦਾ ਵਾ, ਤੇ ਜੇ ਖਰਚਾ ਨਾ ਕਰੀਏ ਤੇ ਫਿਰ ਘਰ ਬਾਰ ਥੋੜੀ ਚੰਗਾ ਲੱਭਦਾ ਵਾ। ਠੀਕ ਆ ਨਾ? ਹੁਣ ਜੇ ਅਸੀਂ ਖਰਚਾ ਕੀਤਾ ਸੀਗਾ ਤਾਂ ਸਾਡੀ ਧੀ ਰਾਜ ਕਰਨਾ ਸਾਰੀ ਉਮਰ ਉੱਥੇ, ਵੇਖਿਓ ਕਿਸੇ ਚੀਜ਼ ਦੀ ਕਮੀ ਨੀ ਗੀ। ਕੱਲਾ ਕੱਲਾ ਤੇ ਹੈਗਾ ਵਾ, ਠੀਕ ਆ ਨਾ? ਨਾ ਕੋਈ ਭੈਣ ਵਾ ਤੇ ਨਾ ਭਰਾ ਵਾ ਹੋਰ ਕੋਈ, ਤੇ ਜੋ ਕੁਛ ਹੈਗਾ ਮੇਰੀ ਧੀ ਦਾ ਹੀ ਆ।
ਉਹ ਕਮਲੀਏ, ਇਸੇ ਸੋਚ ਕੇ ਤੇ ਵਿਆਹ ਕੀਤਾ ਸੀ, ਠੀਕ ਨਹੀਂ? ਸਾਰੇ ਪੈਲਸ 'ਚ ਗੱਲਾਂ ਹੋਣ ਡੀਆਂ ਸੀ ਵੀ ਮਨਜਿੰਦਰ ਨੇ ਬਹਿ ਜਾ ਬਹਿ ਜਾ ਕਰਵਾਤੀ ਆ। ਆਹੋ।
ਮੈਂ ਤਾਂ ਪਹਿਲੇ ਦਿਨ ਤੋਂ ਤੁਹਾਨੂੰ ਆਂਦੀ ਸੀਗੀ ਵੀ ਸਾਡੀ ਕੱਲੀ ਕੱਲੀ ਧੀ ਆ ਤੇ ਸੁੱਖ ਨਾਲ ਵਿਆਹ ਹੀ ਵਧੀਆ ਕਰਨਾ, ਜਿਹੜਾ ਲਾਗੇ ਛਾਗੇ ਪਤਾ ਲੱਗ ਜੇ ਇੱਕ ਵਾਰੀ ਵੀ ਵਿਆਹ ਕੀਤਾ ਸੀ ਕਿਸੇ ਨੇ। ਠੀਕ ਆ ਨਾ?
ਉਹ ਚੱਲ ਕੋਈ ਨਹੀਂ, ਹੁਣ ਨਾ ਬਹੁਤੀਆਂ ਮੂੰਹ 'ਚੋਂ ਗੱਲਾਂ ਨਾ ਹੀ ਕੱਢੀਏ ਤੇ ਕੋਈ ਗੱਲ ਨਹੀਂ ਗੀ।
ਗੱਲਾਂ ਕਾਹਦੀਆਂ ਕੱਢਣੀਆਂ ਵਾ, ਮੈਂ ਤੇ ਨਾ ਬੜੀ ਖੁਸ਼ ਵਾਂ ਵੀ ਮੇਰੀ ਧੀ ਆਪਣੇ ਘਰ ਚਲ ਗਈ ਆ।
ਉਹ ਚੱਲ ਜਿਸ ਤਰ੍ਹਾਂ ਮਰਜ਼ੀ ਆ ਨਾ, ਧੀਆਂ ਜਿਹੜੀਆਂ ਵਾ ਨਾ ਮਾਂ ਦੀ ਗੱਲ ਸੁਣਦੀਆਂ ਹੁੰਦੀਆਂ ਵਾ। ਹੁਣ ਜਦੋਂ ਕਿਤੇ ਫੋਨ ਫਾਨ ਆਊਗਾ ਨਾ, ਉਹਨੂੰ ਕਿਸੇ ਗੱਲ ਦੀ ਸ਼ੈ ਨਾ ਦਵੀਂ, ਠੀਕ ਆ? ਉਹਨੂੰ ਆਖੀ ਪਹਿਲੋਂ ਘਰ ਸਾਡਾ ਇਹ ਹੀ ਤੇਰਾ, ਠੀਕ ਨੀ? ਹੁਣ ਤੇਰਾ ਘਰ ਉਹ ਵਾ ਜਿੱਥੇ ਵਿਆਹੀ ਚੱਲ ਗਈ ਏ ਤੂੰ, ਸਭ ਕੁਛ ਹੁਣ ਤੇਰਾ ਉਹੀ ਆ, ਤੇ ਸਾਰਿਆਂ ਦੀ ਇੱਜ਼ਤ ਕਰੀ ਤੇ ਸਾਡੀ ਵੀ ਇੱਜ਼ਤ ਬਣਾਈ ਉੱਥੇ।
ਲੈ ਦੱਸ, ਹੋਰ ਮੈਂ ਮਾੜੀ ਮੱਤ ਦੇਣੀ ਆ ਆਪਣੀ ਧੀ ਨੂੰ? ਵਸਣਾ ਹੀ ਆ ਮੇਰੀ ਧੀ ਨੇ, ਠੀਕ ਆ ਨਾ? ਪਤਾ ਵਾ ਉਹਨੂੰ ਸਾਰਾ ਵੀ ਕਿੱਦਾਂ ਕੰਮ ਕਰਨਾ, ਕਿਹੜੇ ਜੀ ਨੂੰ ਕਿੱਥੇ ਰੱਖਣਾ, ਕਿਹੜੇ ਜੀ ਨੂੰ ਕਿੱਥੇ ਰੱਖਣਾ ਵਾ। ਤੁਸੀਂ ਐਵੇਂ ਨਾ ਬਹੁਤੀਆਂ ਗੱਲਾਂ ਕਰਿਆ ਕਰੋ।
ਉਹ ਚੱਲ ਯਾਰ, ਕਿਸੇ ਵੇਲੇ ਸਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ ਥੋੜ੍ਹੀ ਹੁੰਦੀਆਂ ਵਾ, ਕਿਸੇ ਨਾ ਕਿਸੇ ਪਾਸਿਓਂ ਕੋਈ ਥੋੜ੍ਹੀ ਬਹੁਤੀ ਕਮੀ ਵੀ ਹੁੰਦੀ ਹੈ। ਜੇ ਕੋਈ ਬੰਦਾ ਮਾੜਾ ਚੰਗਾ ਕਹਿ ਦੇ ਵੀ ਦੇ ਨਾ, ਤੇ ਉਹਨੂੰ ਕਹਿ ਪੁੱਤ ਕੋਈ ਨਹੀਂ ਜਰਜਿਆ ਕਰੀ, ਕੋਈ ਗੱਲ ਨਹੀਂ ਗੀ। ਆਹੋ, ਜਰਿਆ ਧਰਿਆ ਕੰਮ ਆਉਂਦਾ ਵਾ।
ਚਲੋ ਕੋਈ ਨਹੀਂ, ਬਥੇਰੀ ਸਿਆਣੀ ਆ ਮੇਰੀ ਧੀ, ਸਾਰਾ ਕੁਝ ਉਹਨੇ ਕਰ ਲੈਣਾ ਹੈਂਡਲ।
ਆਹੋ,
ਤੁਸੀਂ ਨਾ ਚਾਹ ਚੂ ਪੀਣੀ ਆ ਤੇ ਦੱਸੋ ਮੈਨੂੰ, ਮੈਂ ਮਾਰਾਂ ਕੁੜੀ ਨੂੰ ਆਵਾਜ਼।
ਠੀਕ ਨੀ? ਚਾਹ ਨਹੀਂ, ਮੇਰਾ ਨਾ ਮੈਂ ਫੁਲਕਾ ਖਾਣਾ ਸੀ, ਜੀ ਕਰਨ ਡਿਆ ਸੀ।
ਹੂੰ ਮੇਰੀ ਗੱਲ ਸੁਣੋ ਫਿਰ, ਉਹ ਸ਼ਰਨ ਪਕਾਉਣ ਡਈ ਜੇ, ਜਾਓ ਜਾ ਕੇ ਖਾ ਲਓ ਗਰਮ ਗਰਮ।
ਹੂੰ ਆਹੋ, ਤੂੰ ਇੱਥੇ ਬੈ, ਤੂੰ ਨਹੀਂ ਖਾਣੀ?
ਨਹੀਂ, ਮੇਰਾ ਨੂੰ ਮਨ ਹੋਰ ਤਰ੍ਹਾਂ ਦਾ ਹੋਇਆ ਸੀ ਤੇ ਮੈਂ ਤਾਂ ਕਰਕੇ ਘੜੀ ਲੰਮੇ ਪੈ ਗਈ ਆਣ ਕੇ।
ਚੱਲ ਮੈਂ ਸ਼ਰਨ ਨੂੰ ਕਹਿੰਦਾ ਵੀ ਪਤਾ ਵੀ ਲਾ ਦਾ ਫੁਲਕੇ ਚਾਰ।
ਚੱਲ ਇੱਕ ਗੱਲ ਤੇ ਵਧੀਆ ਹੋ ਗਈ ਆ ਵੀ ਮੇਰੀ ਧੀ ਸੌਖੇ ਘਰ ਚਲ ਗਈ ਆ, ਰਾਜ ਕਰੂਗੀ ਸਾਰੀ ਉਮਰ।
ਭੂਆ ਜੀ ਦਾ ਫੋਨ ਇਹਨਾਂ ਨੂੰ ਕਿੱਧਰੋਂ ਚੇਤਾ ਆ ਗਿਆ ਮੇਰਾ? ਹੈਲੋ ਭੂਆ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ, ਤੁਸੀਂ ਸੁਣਾਓ? ਚਲੋ ਵਧੀਆ ਹੀ ਚਾਹੀਦਾ ਵਾ। ਹਾਂਜੀ ਸਭ ਠੀਕ ਠਾਕ। ਅੱਛਾ ਅੱਛਾ, ਸਟੇਟਸ ਦੇਖੇ ਸੀ। ਹਾਂਜੀ, ਫਿਰ ਤੁਹਾਨੂੰ ਪਤਾ ਹੀ ਹੈ ਧੀਆਂ ਨੂੰ ਆਪਣੇ ਘਰੇ ਜਾਣਾ ਹੀ ਪੈਂਦਾ ਵਾ। ਹਾਂਜੀ, ਬੜੀ ਸੋਹਣੀ ਲੱਗਣ ਦੀ ਸੀ। ਪਹਿਲਾਂ ਸਿੰਪਲ ਜੀ ਰਹਿੰਦੀ ਸੀ ਨਾ, ਤੇ ਰੂਪ ਹੀ ਬੜਾ ਚੜਿਆ ਸੀ ਉਹਦੇ ਤੇ। ਹਾਂਜੀ ਹਾਂਜੀ। ਆਹੋ, ਫਿਰ ਤੁਹਾਨੂੰ ਪਤਾ ਹੀ ਆ, ਕਰਨਾ ਹੀ ਪੈਂਦਾ ਸਾਰਾ ਕੁਝ। ਹਾਂਜੀ। ਨਹੀਂ, ਸਭ ਠੀਕ ਠਾਕ ਵਧੀਆ, ਅਗਲੇ ਰਿਸ਼ਤੇਦਾਰ ਵੀ ਬੜੇ ਚੰਗੇ ਨੇ। ਹਾਂਜੀ। ਚਲੋ ਠੀਕ ਆ ਫਿਰ, ਚੰਗਾ।
ਕਿਹਦਾ ਫੋਨ ਆਉਣ ਡਿਆ?
ਭੂਆ ਮੇਰੀ ਦਾ ਫੋਨ ਹੀ ਤੇ ਮੈਂ ਸਟੇਟਸ ਲਾਇਆ ਸੀ ਨਾ, ਤੇ ਪੁੱਛਣ ਦੇ ਸੀ ਕਿ ਤੇਰੀ ਨਨਾਣ ਦਾ ਵਿਆਹ ਹੋ ਗਿਆ।
ਅੱਛਾ,
ਮੈਂ ਕਿਹਾ ਹਾਂਜੀ, ਫਿਰ ਧੀਆਂ ਨੂੰ ਆਪਣੇ ਘਰ ਜਾਣਾ ਹੀ ਪੈਂਦਾ ਵਾ।
ਇਹ ਤਾਂ ਗੱਲ ਹੈਗੀ ਏ।
ਤੇ ਕਹਿੰਦੇ ਤੁਸੀਂ ਵਾਹਵਾ ਵਧੀਆ ਕੀਤਾ ਵਿਆਹ।
ਵਿਆਹ ਫਿਰ ਤੈਨੂੰ ਪਤਾ ਪੈਸੇ ਲੱਗਣ ਤੇ ਫਿਰ ਹਨਾ ਲੱਭਦਾ ਹੀ ਏ।
ਆਹੋ, ਤੇ ਫਿਰ ਕਰਨਾ ਹੀ ਪੈਣਾ ਸੀ ਨਾਲੇ।
ਹੂੰ, ਉਹਦਾ ਇੱਕ ਗਲਤੀ ਹੋ ਗਈ, ਭੂਆ ਨੂੰ ਵੀ ਫੋਨ ਕਰ ਛੱਡਦੇ ਨਾ ਤੇ ਇਹਨਾਂ ਆਏ ਨਾ ਸੀ।
ਹਾਂਜੀ। ਪਿੰਦਰ ਅਗਲਿਆਂ ਨੇ ਆ ਹੀ ਜਾਣਾ ਸੀ, ਨਾਲੇ ਨਾ ਏਦਾਂ ਐਵੇਂ ਖਰਚਾ ਵੱਧਦਾ ਵਾ। ਹੁਣ ਤੇ ਖੁਸ਼ ਹੁੰਦੇ, ਮੁੜ ਕੇ ਉਹਨਾਂ ਨੇ ਕਹਿਣਾ ਲੈਣ ਦੇ ਮਾਰਨ ਇਹਨਾਂ ਨੇ ਸੱਦ ਲਿਆ ਸੀ।
ਆਹੋ, ਇਹ ਵੀ ਗੱਲ ਤੇਰੀ ਸਹੀ ਏ। ਹੁਣ ਆਪ ਆਉਂਦੇ ਫਿਰ ਅਗਲਿਆਂ ਨੇ ਸਾਦੇ ਤੇ ਸਾਨੂੰ ਵੀ ਜਾਣਾ ਹੀ ਪੈਣਾ ਸੀ।
ਆਹੋ, ਗਾਂਹ ਤੇ ਗਾਂਹ ਇੰਨਾ ਨਹੀਂ ਫਿਰ ਕੀਤਾ ਜਾਂਦਾ।
ਪਰ ਅਸੀਂ ਤੇ ਜਾਣਨੇ ਹੀ ਆ।
ਆਹੋ, ਅਸੀਂ ਤੇ ਜਾਣਾ ਹੀ ਆ।
ਚਲੋ ਫਿਰ ਕੋਈ ਗੱਲ ਨਹੀਂ। ਓਦਾਂ ਮੈਂ ਖੁਸ਼ ਬੜਾ ਵੀ ਅਮਨ ਹਨਾ ਚੰਗੇ ਘਰ ਚੱਲ ਗਈ ਏ। ਸਾਰੇ ਜੀ ਕਿੰਨੇ ਚੰਗੇ ਆ ਕਿ ਨਹੀਂ?
ਹਾਂਜੀ, ਵਧੀਆ ਹੋ ਗਿਆ ਵਾ। ਨਹੀਂ, ਵਧੀਆ ਨੇ ਸਾਰੇ ਜੀ, ਚੰਗਾ ਸਗੋਂ ਤੇ।
ਆਏ।
ਚੰਗਾ ਸਗੋਂ ਤੇ ਤੁਸੀਂ ਤਾਂ ਬੜੀਆਂ ਖੁਸ਼ ਹੋ ਵੀ ਗਲੋਂ ਲੱਥੀ।
ਉਹ ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਆ।
ਆਹੋ।
ਉਹ ਕਿਹੜਾ ਕੱਲੀ ਸਾਡੇ ਨਾਲ ਲੜਦੀ ਸੀ, ਉਹਦੀ ਤੁਹਾਡੇ ਨਾਲ ਵੀ ਨਹੀਂ ਬਣਦੀ ਹੈਗੀ।
ਹੂੰ। ਚੱਲ ਫੇਰ ਵੀ ਜਿੱਦਾਂ ਮਰਜ਼ੀ।
ਤੁਸੀਂ ਵੀ ਸ਼ੁਕਰ ਕਰਦੇ ਹੋਣੇ, ਅਸਲ 'ਚ ਤੁਹਾਡੇ ਮਨ 'ਚ ਹੋਣਾ ਵੀ ਸ਼ੁਕਰ ਆ ਕਿਤੇ ਗਈ ਆ ਉਹ।
ਉਹ ਨਹੀਂ ਨਹੀਂ ਨਵਦੀਪ, ਫਿਰ ਵੀ ਸਾਡੀ ਭੈਣ ਸੀ।
ਆਹੋ, ਤੇ ਸਾਡੀ ਵੀ ਨਨਾਣ ਹੀ।
ਜੇ ਲੜਦੀ ਸੀ ਤਾਂ ਸਗੋਂ ਟਾਈਮ ਪਾਸ ਹੋ ਜਾਂਦਾ ਸੀ। ਕੋਈ ਨਿੱਕੇ ਹੁੰਦੇ ਫਿਰ ਏਦਾਂ ਹੀ ਕਰਦੇ ਰਹੇ ਆ।
ਆਹੋ, ਚਲੋ ਕੋਈ ਗੱਲ ਨਹੀਂ, ਭੈਣ ਭਰਾ ਏਦਾਂ ਹੀ ਲੜਦੇ ਹੁੰਦੇ ਨੇ।
ਹੁੰਦਾ ਤਾਂ ਸਹੀ ਹੈ ਹਨਾ, ਨਿੱਕੇ ਹੁੰਦੇ ਖੇਡੇ ਕਿੱਦਾਂ ਵੀ ਜਿੱਦਾਂ ਹਨਾ, ਫਿਰ ਵੱਡੇ ਹੋਏ ਤੇ
ਆਹੋ, ਹੁੰਦਾ ਤੇ ਸਹੀ ਆ। ਆਹੋ, ਵੇਖ ਲਓ ਨਿੱਕੇ ਹੁੰਦੇ ਕਿੰਨਾ ਲੜੀਦਾ ਵਾ, ਜੋ ਮਰਜ਼ੀ ਕਹਿ ਲਓ ਤੇ ਕੋਈ ਗੱਲ ਨਹੀਂ, ਵੱਡੇ ਹੋ ਕੇ ਕੋਈ ਗੱਲ ਕਿਉਂ ਹੁਣ ਕਿਉਂ ਭਲਾ ਉਹਨੂੰ ਕੋਈ ਗੱਲ, ਅਗਲੀ ਨੇ ਕਹਿਣਾ ਮੈਂ ਚੱਲੀ ਆਂ ਆਪਣੇ ਘਰ।
ਹੂੰ। ਹਜੇ ਵੇਖ ਲੈ ਕਿਹੜੇ ਦਿਨ ਹੋਏ ਨੇ, ਐਉਂ ਲੱਗਣੇ ਤਾਂ ਪਤਾ ਨਹੀਂ ਕਦੋਂ ਦੀ ਗਈ ਹੁੰਦੀ, ਛੇਤੀ ਚੱਲ ਜੀਏ ਜਾਂ ਉਹ ਆ ਜੇ।
ਹੂੰ ਹੂੰ। ਆਹੋ, ਚਲੋ ਕੋਈ ਨਹੀਂ।
ਚਲੋ ਬਾਕੀ ਇਹ ਹੈ ਵੀ ਹੋ ਸਭ ਕੁਝ ਵਧੀਆ ਵਧੀਆ ਗਿਆ ਹਨਾ।
ਆਹੋ, ਨਹੀਂ ਬੜਾ ਵਧੀਆ ਹੋ ਗਿਆ ਸਾਰਾ ਕੁਝ।
ਹਾਂਜੀ, ਕੋਈ ਨਾ ਲੱਭਣ ਡਿਆ ਉਹ ਕੀ ਵੇਖਣ ਡੇ?
ਦੱਸੋ, ਵੇਖ ਲਓ ਨਵਾਂ ਸੂਟ ਘਰੇ ਪਾ ਕੇ ਬਹਿ ਗਿਆ ਵਾ, ਆਂਦਾ ਇਹੋ ਹੀ ਪਾਉਣਾ ਵਾ।
ਚੱਲ ਕੋਈ ਗੱਲ ਨਹੀਂ।
ਹੁਣੇ ਲਬੇੜ ਕੇ ਤੇ ਭਾਵੇਂ ਆਜੇ ਬਾਹਰੋਂ।
ਨਵਦੀਪ ਨਿਆਣੇ ਇਦਾਂ ਹੀ ਕਰਦੇ ਨੇ, ਫਿਰ ਕੀ ਲਵੇੜ ਲੇਗਾ ਤੇ
ਜਦੋਂ ਕਿਤੇ ਜਾਣਾ ਇਹ ਬੰਦਾ ਉਦੋਂ ਚੀਜ਼ ਪਾਉਂਦਾ ਵਾ। ਇਹ ਆਂਦਾ ਹੁਣ ਜਿਹੜਾ ਇੱਕ ਰੀਲ ਲੈ ਆਂਦਾ ਨਾ, ਉਹਦਾ ਜਲੂਸ ਕੱਢ ਕੇ ਫੇਰ ਲਾਉਣਾ ਇਹਨੇ। ਵੇਖ ਲਿਆ ਇਹਨੇ ਪਾਈ ਇਹੋ ਜਾਣਾ ਵਾ।
ਮੁੜ ਕੇ ਛੋਟੇ ਹੋਏ ਨੇ, ਫਿਰ ਫਾਇਦਾ ਕੀ ਰੱਖਣ ਦਾ, ਸਗੋਂ ਪਾਲਾਂ ਦੇ ਨਿਆਣੇ ਨੂੰ।
ਪਾ ਲਏ, ਮੈਂ ਕਿਹੜਾ ਕਹਿੰਦੀ ਨੂੰ ਨਾ ਪਾਏ, ਅੱਗੇ ਕਿਹੜਾ ਕਿਸੇ ਦੀ ਮੰਨਦਾ ਵਾ।
ਹੁਣ ਮੰਮੀ ਕੀ ਕਰਨ ਦੇ ਜੇ, ਬੈਠੇ ਧੁੱਪੇ?
ਆਹੋ ਪੁੱਤ, ਧੁੱਪ ਬੜੀ ਸੋਹਣੀ ਨਿਕਲੀ ਸੀਗੀ, ਸਵੇਰ ਦੀ ਤੰਤਰੀ ਧੁੰਦ ਪਈ ਸੀ ਤੇ ਮੈਂ ਕਿਹਾ ਚੱਲ ਧੁੱਪੇ ਘੜੀ ਬੈਣੀ ਆ।
ਆਹੋ, ਤੇ ਕੀ ਵੇਖਣ ਦੇ ਫੋਨ 'ਚ?
ਵੇ ਵੇਖਣਾ ਕੀ ਆ, ਆ ਵਿਆਹ ਦੀਆਂ ਫੋਟੋਆਂ ਵੇਖਣ ਡਈ ਆ।
ਹੂੰ।
ਆ ਵੇਖ ਵੇਖ ਸਹੀ ਕਿੱਡੇ ਸੋਹਣੇ ਲੱਗਣ ਡਏ ਆ ਸਾਰੇ।
ਪਰ ਮੈਂ ਮੰਮੀ ਮੇਰੀ ਟੋਰ ਕੁਛ ਜ਼ਿਆਦਾ ਹੀ ਹੈ ਹਨਾ।
ਹੂੰ, ਤੇਰੀ ਟੋਰ ਆ, ਮੇਰੀ ਕੁੜੀ ਦੀ ਟੋਰ ਵੇਖ ਕਿੰਨੀ ਆ, ਗੱਲਾਂ ਮਾਰਦਾ ਫਿਰਨਾ।
ਲੈ ਆਹ, ਕੁੜੀ ਨੂੰ ਕਹੀ ਜਾ ਤੇ ਮੇਰੀ ਹੈ ਨੀ ਗੀ ਟੋਰ।
ਲੈ ਦੱਸ, ਤੂੰ ਵੀ ਤੇ ਮੇਰਾ ਪੋਤੀ ਆ, ਤੂੰ ਮੈਨੂੰ ਮਾੜਾ ਲੱਗਣਾ ਵਾ? ਹੈ ਤੇਰਾ ਵੀ ਬੜਾ ਟੌਰ ਵਾ। ਵੇਖ ਕਿੰਨੀਆਂ ਸੋਹਣੀਆਂ ਫੋਟੋਆਂ ਆਈਆਂ ਹਨਾ।
ਨਹੀਂ ਸੋਹਣੀ ਆ, ਸੋਹਣੀ ਆਈਆਂ ਫੋਟੋਆਂ। ਹੂੰ।
ਆਹੋ, ਕਿਤੇ ਮੈਂ ਕਹਿੰਦੀ ਗੱਲ ਨਹੀਂ ਕਰਨ ਵਾਲੀ ਕਿ ਬੜੀ ਟੌਰ ਹੀ ਸਾਰਿਆਂ ਦੀ ਲੈ ਪਈ।
ਟੋਰ ਸਾਰਿਆਂ ਦੀ ਬੋਰੀ ਸੀ ਹਨਾ।
ਤੇ ਮੈਂ ਕਿਹਾ ਵੀ ਮਜ਼ਾ ਵੀ ਬੜਾ ਆਇਆ ਵਿਆਹ 'ਚ ਹਨਾ।
ਸਹੀ ਗੱਲ ਆ। ਹੂੰ।
ਨਹੀਂ ਤੇ ਹੁੰਦਾ ਵਾ ਕਈ ਵਾਰੀ ਵੀ ਪਤਾ ਹੀ ਨੀ ਗਾ ਲੱਗਦਾ ਕੁਛ ਵੀ, ਪਰ ਪਤਾ ਨੀ ਕੀ ਗੱਲ ਵਾ, ਸਾਰੇ ਜਾਣੇ ਬੜੇ ਖੁਸ਼ ਸੀਗੇ।
ਨਹੀਂ ਬੰਦੇ ਠੀਕ ਸੀ ਨਾ ਜਿਹੜੇ ਉਧਰੋਂ ਆਏ ਸੀ, ਉਹ ਵੀ ਸਾਰੇ ਠੀਕ ਸੀ।
ਉਹ ਸਾਰੇ ਤੇ ਬਹੁਤੇ ਵਧੀਆ ਸੀਗੇ, ਹੈ ਵੀ ਚੰਗੇ ਭਲੇ ਘਰਾਂ 'ਚ ਸਾਰੇ ਹੈਂ, ਚੜ੍ਹਦੇ ਤੋਂ ਚੜ੍ਹਦੇ ਰਿਸ਼ਤੇਦਾਰ ਉਹਨਾਂ ਦੇ।
ਆਹੋ। ਆਹੋ ਲੱਗਦੇ ਤੇ ਹੈ ਸੀ ਸਾਰੇ।
ਅੱਗੇ ਮੈਂ ਤੇਰੇ ਪਿਓ ਨਾਲ ਡਈ ਸੀ ਗੱਲਾਂ ਕਰਨ ਵੀ ਸਾਡੀ ਕੁੜੀ ਦੀ ਕਿਸਮਤ ਚੰਗੀ ਆ ਜਿਹੜਾ ਐਡਾ ਸੌਖਾ ਘਰ ਮਿਲ ਗਿਆ ਉਹਨਾਂ ਨੂੰ।
ਹੂੰ। ਤੇ ਮੰਮੀ ਬਾਕੀ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਹੁਣ ਅਮਨ ਨੂੰ ਨਾ ਤੁਸੀਂ ਸਮਝਾਇਓ ਵੀ ਜਿੱਦਾਂ ਅੱਧੇ ਕਰਦੀ ਸੀ ਨਾ ਉੱਥਾਂ ਨਾ ਉੱਥੇ ਕਰੇ ਜਾ ਕੇ, ਵੀ ਜਿੱਦਾਂ ਉੱਥੇ ਬੋਲਣ ਡੈ ਪੈਂਦੀ ਸੀ ਐਉਂ ਜਿਉਂ, ਉੱਥੇ ਹਿਸਾਬ ਹੋਰ ਵਾ ਹਨਾ, ਨਵਾਂ ਨਵਾਂ ਨਾਲੇ ਕੰਮ ਵਾ ਹਲੇ, ਤੇ ਸਮਝਾਇਓ ਜ- ਉਹਨੂੰ ਜ਼ਰੂਰ।
ਕੋਈ ਨੀ ਪੁੱਤ, ਸਮਝਾਉਂਗੀ ਮੈਂ।
ਮੰਮੀ ਕੀ ਹੋਇਆ ਵਾ, ਢਿੱਲੇ ਜਿਹੇ ਹੋ ਗਏ ਹੋ?
ਕੁਛ ਨੀ ਪੁੱਤ, ਫਿਰ ਵੀ ਧੀਆਂ ਤੋਰਨੀਆਂ ਕਿਹੜੀਆਂ ਸੌਖੀਆਂ ਪਈਆਂ ਵਾ।
ਹਾਂ।
ਹੈਂ?
ਉਹ ਚੱਲ ਕੋਈ ਗੱਲ ਨਹੀਂ, ਉਹ ਤੇ ਇੱਕ ਦਿਨ ਜਾਣਾ ਹੀ ਹੁੰਦਾ ਵਾ, ਤੇ ਗੱਲ ਕਰਾਵਾਂ?
ਨਹੀਂ ਨਹੀਂ, ਗੱਲ ਨਾ ਕਰਾ ਮੇਰੀ ਤੂੰ।
ਹੈਂ? ਹਾਂ।
ਪਤਾ ਕੀ ਗੱਲ ਵਾ, ਅਜੇ ਨਵਾਂ ਸਵਾਂ ਕੰਮ ਵਾ, ਅਗਲੇ ਆਖਣਗੇ ਵੀ ਤੋੜ ਤੋੜ ਖਾ ਲਿਆ ਫੋਨ ਕਰ ਕਰਕੇ। ਤੂੰ ਰਹਿਣ ਦੇ, ਤੂੰ ਅਜੇ ਮੇਰੀ ਗੱਲ ਨਾ ਕਰਾ ਉਹਦੇ ਨਾਲ, ਕੋਈ ਨੀ ਉਹਨੇ ਆਪੇ ਕਰ ਲੈਣਾ ਗਾਂਹ ਪਿਛਾਂਹ ਹੋ ਕੇ।
ਚਲੋ ਉਹ ਤੇ ਠੀਕ ਆ ਵੀ ਮੈਂ ਕਿਹਾ ਜੇ ਤੁਸੀਂ ਜ਼ਿਆਦਾ ਮਿਸ ਕਰਨ ਦੇ ਉਹਨੂੰ ਤੇ ਫਿਰ ਮੈਂ ਤੁਹਾਡੀ ਗੱਲ ਕਰਾ ਦਿੰਦਾ ਵਾ।
ਪੁੱਤ ਮਿਸ ਤੇ ਕਰਨਾ ਹੀ ਆ, ਧੀ ਮੇਰੀ। ਤੁਸੀਂ ਵੀ ਤੇ ਕਰਦੇ ਹੋਵੋਗੇ, ਤੁਹਾਡੀ ਭੈਣ ਸੀਗੀ ਹੈ, ਕਿੰਨੀ ਰੌਣਕ ਸੀ ਵਿਹੜੇ ਵਿੱਚ।
ਨਹੀਂ, ਉਹ ਤੇ ਚੱਲ ਮੰਮੀ ਹੈਗੀ ਸੀ, ਪਰ ਹੁਣ ਜਦੋਂ ਉਹ ਤੇ ਫਿਰ ਜਦੋਂ ਹਨਾ ਵਿਆਹੁਣਾ ਤੇ ਪੈਣਾ ਹੀ ਆ, ਕੀ ਕਰਨਾ, ਘਰ ਤੇ ਰੱਖਿਆ ਨਹੀਂ ਜਾਂਦੀਆਂ ਫਿਰ।
ਗੱਲ ਤੇ ਤੇਰੀ ਪੁੱਤ ਸੱਚੀ ਆ, ਪਰ ਚੱਲ ਕੋਈ ਗੱਲ ਨਹੀਂ, ਆਪੇ ਹੀ ਉਹਨੇ ਫੋਨ ਕਰ ਲੈਣਾ ਵਾ, ਫਿਰ ਫੇਰਾ ਫੂਰਾ ਪਾਉਣ ਆਉਣਗੇ, ਹੈ ਕਿ ਨਹੀਂ?
ਆਹੋ ਚੱਲ ਕੋਈ ਨੀ,
ਆਪੇ ਅੱਜ ਹੋਰ ਕੱਲ ਹੋਰ, ਆਪੇ ਜੀ ਲੱਗਣ ਲੱਗ ਪੈਣਾ ਏਦਾਂ ਹੀ।
ਉਹ ਰਲ ਜਾਣਾ ਵਾ, ਦੋ ਚਾਰ ਦਿਨ ਹੀ ਗੱਲ ਹੁੰਦੀ ਆ, ਬਾਅਦ ਚੋਂ ਫਿਰ ਸੁਭਾਅ ਇੱਕ ਦੂਜੇ ਦਾ ਜਦੋਂ ਪਤਾ ਲੱਗ ਜੇ ਨਾ, ਫਿਰ ਨਹੀਂ ਕੋਈ ਗੱਲ ਹੁੰਦੀ।
ਹੂੰ ਹੂੰ ਚੱਲ ਕੋਈ ਨਹੀਂ ਪੁੱਤ।
ਆਹੋ ਤੇ ਬਾਕੀ ਕੋਈ ਗੱਲ ਨਹੀਂ, ਤੁਸੀਂ ਨਾ ਮੂੰਹ ਜਿਹਾ ਲਮਕਾ ਕੇ ਬੋ, ਕੋਈ ਗੱਲ ਨਹੀਂ, ਵਧੀਆ ਵਾ, ਠੀਕ ਆ।
ਨਹੀਂ ਨਹੀਂ, ਮੂੰਹ ਨਹੀਂ ਲਮਕਾਇਆ, ਮੈਂ ਤਾਂ ਫੋਟੋਆਂ ਫਾਟੋਆਂ ਵੇਖਣ ਡਈ ਸੀ ਕੁੜੀ ਦੀਆਂ ਵੀ ਕਿੱਡੀ ਸੋਹਣੀ ਲੱਗਣ ਡਈ ਸੀਗੀ।
ਆਹੋ ਆਹੋ
ਚੱਲ ਹਾਂ
ਨਹੀਂ ਫੋਟੋਆਂ ਤੇ ਚੱਲ ਵਧੀਆ ਵਾ। ਤੇ ਮੈਂ ਪੀਣ ਲੱਗਾ ਵਾ ਚਾਹ, ਤੇ ਸਰਨ ਨੂੰ ਮੈਂ ਕਹਿੰਦਾ ਵਾ ਬਣਾ ਤੇ ਪੀਣੀ ਚਾਹ, ਕਵਾਂ ਉਹਨੂੰ ਬਣਾਵੇ?
ਅੱਛਾ, ਚੱਲ ਕਹਿ ਦੀ ਮੇਰੇ ਲਈ ਵੀ ਕੱਪ ਬਣਾ ਦੇ ਫਿਰ।
ਚੱਲ ਠੀਕ ਆ, ਕਹਿੰਦਾ ਉਹਨੂੰ ਮੈਂ।
ਜਿੱਦਾਂ ਮਰਜ਼ੀ ਆ ਨਾ, ਭਰਾਵਾਂ ਨੂੰ ਵੀ ਬੜਾ ਮੋਹ ਸੀਗਾ ਉਹਦਾ, ਹੈਂ ਉੱਤੋਂ ਉੱਤੋਂ ਕਰਦੇ ਆ ਤੇ ਵਿੱਚੇ ਵਿੱਚ ਇਹ ਵੀ ਡੋਲੇ ਆ ਵੀ ਸਾਡੀ ਭੈਣ ਹੁਣ ਚਲ ਗਈ ਆਪਣੇ ਘਰ।
ਸਰਨ ਕੀ ਕਰਨ ਡਈ ਆ?
ਹਾਂਜੀ। ਕੁਛ ਨਹੀਂ, ਸਬਜ਼ੀ ਬਣਾ ਕੇ ਹਟੀ ਆਂ।
ਤੇ ਮੇਰੀ ਗੱਲ ਸੁਣ, ਮੈਨੂੰ ਨਾ ਚਾਹ ਬਣਾ ਕੇ ਦੇ ਕੱਪ।
ਦੱਸ ਹਾਂ, ਤੁਹਾਡੇ ਵਾਲੀ ਵੀ ਹੱਦ ਹੋ ਗਈ ਆ। ਅੱਗੇ ਮੈਂ ਪੁੱਛਣ ਡਈ ਹਾਂ, ਤੁਸੀਂ ਬਾਹਰ ਨੂੰ ਤੁਰ ਪਏ ਹੋ, ਹੁਣ ਤੁਸੀਂ ਚਾਹ ਪੀਣੀ ਆ।
ਉਹ ਮੈਨੂੰ ਅੱਗੇ ਕੰਮ ਸੀ, ਮੈਂ ਤਾਂ ਚੱਲ ਗਿਆ, ਤੇ ਬਾਕੀ ਕੋਈ ਗੱਲ ਨਹੀਂ, ਜੇ ਬਣਾ ਦੇਗੀ ਤੇ ਫੇਰ ਕੀ ਹੈ।
ਬਣਾ ਦਿੰਨੀ ਆ।
ਆਹੋ, ਵਧੀਆ ਜੀ ਬਣਾ ਕੇ ਦੇ।
ਚੰਗਾ।
ਤੇ ਨਾਲੇ ਮੇਰੀ ਗੱਲ ਸੁਣ, ਮੈਂ ਨਾ ਇੱਕ ਗੱਲ ਤੇਰੇ ਨਾਲ ਕਰਨੀ ਆ।
ਹੂੰ।
ਤੇ ਮੈਂ ਇੱਕ ਗੱਲ ਨੋਟ ਕੀਤੀ ਆ ਕਿ ਯਾਰ ਮੰਮੀ ਨੇ ਵੈਸੇ ਤੈਨੂੰ ਵਿਆਹ 'ਚ ਹਨਾ ਨਾ ਤੈਨੂੰ ਝਿੜਕਿਆ ਵਾ, ਨਾ ਕੋਈ ਗੱਲ ਉਹੋ ਜਿਹੀ ਕਹੀ ਆ, ਮਤਲਬ ਵੀ ਨਵ ਦੇ ਬਰਾਬਰ ਹੀ ਰੱਖਿਆ ਤੈਨੂੰ ਹਨਾ।
ਆਹੋ, ਉਹ ਤੇ ਮੈਂ ਵੀ ਵੇਖਣ ਡਈ ਹਾਂ ਕੀ ਅੱਗੇ ਵੀ ਮੰਮੀ ਨੇ ਮੈਨੂੰ ਹਰ ਥਾਂ ਅੱਗੇ ਅੱਗੇ ਰੱਖਿਆ ਵਾ।
ਹੂੰ
ਹੂੰ, ਕੋਈ ਮਾੜੀ ਚੰਗੀ ਨਹੀਂ ਗੀ ਕੀਤੀ ਵਿਆਹ 'ਚ।
ਆਹ ਮੈਂ ਖਿਆਲ ਰੱਖਣ ਡਿਆ, ਮੈਂ ਭਲਾ ਵੇਖਣਾ ਵਾ ਵੀ ਮੰਮੀ ਕੀ ਕਰਦੀ ਆ, ਪਰ ਨਹੀਂ ਵਧੀਆ ਰਿਹਾ ਹਨਾ।
ਨਹੀਂ, ਮੰਮੀ ਨੇ ਐਤਕੀ ਮੇਰੀ ਬੜੀ ਕੀਤੀ ਆ।
ਤੇ ਬਾਕੀ ਹੁਣ ਤੂੰ ਇਦਾਂ ਕਰੀ, ਜੇ ਮੰਮੀ ਨੇ ਤੇਰੇ ਨਾਲ ਕੀਤੀ ਆ ਨਾ ਇਦਾਂ, ਤੇ ਤੂੰ ਵੀ ਨਾ ਹੁਣ ਅੱਜ ਤੋਂ ਬਾਅਦ ਲੜੀ ਮੰਮੀ ਦੇ ਨਾਲ, ਠੀਕ ਆ? ਤੂੰ ਵੀ ਚੰਗੀ ਰਹੀਂ।
ਤੇ ਦੱਸ ਸਨੀ, ਅੱਗੇ ਮੈਂ ਲੜਦੀ ਹੁੰਦੀ ਆ ਮੰਮੀ ਨਾਲ? ਤੇ ਨਾਲੇ ਜੇ ਉਹ ਮੇਰੇ ਨਾਲ ਚੰਗੇ ਰਹਿਣਗੇ ਤੇ ਮੈਂ ਉਹਨਾਂ ਨਾਲ ਮਾੜੀ ਕਿਉਂ ਕਰੂੰਗੀ? ਨਾਲੇ ਮੇਰੇ ਮਾਂ ਪਿਓ ਵੀ ਸਮਝਾਉਂਦੇ ਆ ਮੈਨੂੰ ਵੀ ਤੂੰ ਇਹਨਾਂ ਨਾਲ ਕੋਈ ਮਾੜੀ ਚੰਗੀ ਨਹੀਂ ਕਰਨੀ। ਨਾਲੇ ਜੇ ਮੰਮੀ ਹੁਣੀ ਮੈਨੂੰ ਕੁੱਖ ਨਹੀਂ ਕਹਿੰਦੇ, ਮੈਂ ਇਹਨਾਂ ਨੂੰ ਕਿਉਂ ਮਾੜਾ ਚੰਗਾ ਕਹਿਣਾ ਵਾ ਕੁਛ? ਨਾਲੇ ਵੇਖ ਲਓ, ਵਿਆਹ 'ਚ ਮੈਂ ਚੰਗੀ ਤਰ੍ਹਾਂ ਤਿਆਰ ਨਹੀਂ ਹੋਈ ਤੇ ਮੰਮੀ ਨੇ ਮੈਨੂੰ ਆਪ ਤਿਆਰ ਕੀਤਾ ਸੀ, ਨਾਲੇ ਫੁਲਕਾਰੀ ਵੀ ਲੈ ਕੇ ਦਿੱਤੀ ਸੀ ਮੈਨੂੰ। ਮੇਰੇ ਕੋਲ ਤੇ ਮੈਂ ਤਾਂ ਤੁਹਾਨੂੰ ਪਤਾ ਮੈਂ ਕੁਛ ਲਿਆ ਵੀ ਨਹੀਂ ਸੀਗਾ।
ਆਹੋ ਮੈਂ ਤੇ ਉਦੋਂ ਤੈਨੂੰ ਪੁੱਛਿਆ ਵੀ ਸੀਗਾ ਵੀ ਇਹ ਫੁਲਕਾਰੀ, ਤੇ ਤੂੰ ਮੈਨੂੰ ਕਿਹਾ ਸੀ ਵੀ ਮੰਮੀ ਨੇ ਲੈ ਕੇ ਦਿੱਤੀ ਆ, ਤੇ ਮੈਂ ਕਿਹਾ ਠੀਕ ਆ। ਤੇ ਬਾਕੀ ਇਹ ਆ ਵੀ ਮੈਂ ਤੇ ਚਾਹੁੰਦਾ ਵਾਂ ਵੀ ਨਾ ਹੀ ਦੱਸਾਂ, ਜਿਹੜੇ ਘਰ 'ਚ ਲੜਾਈ ਰਹਿੰਦੀ ਹੈ ਨਾ ਜ਼ਿਆਦਾ, ਉਹ ਘਰ ਫਿਰ ਤੈਨੂੰ ਪਤਾ ਵੀ ਤਰੱਕੀ ਨਹੀਂ ਗੀ ਹੁੰਦੀ, ਤੇ ਬੰਦਾ ਹੱਸ ਖੇਡ ਕੇ ਰਵੇ ਨਾ ਤੇ ਵਧੀਆ ਟਾਈਮ ਪਾਸ ਹੁੰਦਾ ਵਾ। ਤੇ ਤਾਂ ਕਰਕੇ ਤੂੰ ਮਤਲਬ ਵੀ ਬੋਲਣਾ ਨਹੀਂ ਅੱਜ ਤੋਂ ਬਾਅਦ ਮੰਮੀ ਨੂੰ ਕੁੱਖ ਵੀ, ਠੀਕ ਆ? ਤੇ ਬਾਕੀ ਮੈਨੂੰ ਜਿੱਥੋਂ ਤੱਕ ਮੈਨੂੰ ਲੱਗਦਾ ਵਾ, ਮੈਨੂੰ ਲੱਗਦਾ ਵੀ ਮੰਮੀ ਨੇ ਠੀਕ ਹੀ ਰਹਿਣਾ ਵਾ ਹੁਣ।
ਮੈਂ ਤੇ ਆਪ ਚਾਹੁੰਦੀ ਆ ਵੀ ਘਰ 'ਚ ਕੋਈ ਲੜਾਈ ਨਾ ਹੋਵੇ ਹਨਾ, ਤੇ ਵਧੀਆ ਜ਼ਿੰਦਗੀ ਨਿਕਲੇ, ਹੱਸਦੇ ਖੇਡਦੇ ਰਹੀਏ ਆਪਾਂ ਸਾਰੇ ਜਾਣੇ।
ਹੂੰ
ਚੱਲ ਕੋਈ ਗੱਲ ਨਹੀਂ, ਹੁਣ ਬਹੁਤੇ ਮਸਕੇ ਨਾ ਮਾਰੋ, ਬਹੋ ਜਾ ਕੇ ਉੱਥੇ, ਮੈਂ ਚਾਹ ਬਣਾ ਕੇ ਲਿਆਉਣੀ ਆ।
ਆਹੋ ਤੇ ਨਾਲੇ ਮੈਂ ਅੰਦਰ ਬੈਠਾ ਹੀ ਉਹ ਤੇ ਮੰਮੀ ਬੈਠੀ ਬਾਹਰ, ਤੇ ਮੰਮੀ ਨੂੰ ਵੀ ਚਾਹ ਦੇ ਦੀ।
ਕੋਈ ਗੱਲ ਨਹੀਂ, ਦੇ ਆਉਣੀ ਆ ਮੈਂ, ਬਹੁਤ ਤੁਸੀਂ।
ਹਾਂ ਠੀਕ ਆ।
ਮੇਰੀ ਗੱਲ ਸੁਣ, ਕਾਹਦਾ ਹਿਸਾਬ ਤਾਂ ਵੇਖੀ ਜਾਣ ਡਿਆ ਵਾਂ?
ਡੈਡੀ ਇਹੋ ਡਿਆ ਹਿਸਾਬ ਲਾਉਣ ਵੀ ਕੋਈ ਪੈਸਾ ਰਹਿ ਨਾ ਜਾਏ ਕਿਸੇ ਦਾ ਦੇਣ ਵਾਲਾ। ਤੇ
ਮੇਰੀ ਗੱਲ ਸੁਣ ਲਾ, ਹਲਵਾਈ ਬਹੁਤੀ ਹੱਥ ਚੁੱਕਦੇ ਹੁੰਦੇ ਆ ਤੇ ਉਹਨਾਂ ਦੇ ਆ ਪੈਸੇ ਉਹਨਾਂ ਦੇ।
ਡੈਡੀ ਉਹਨੇ ਜਿੰਨੇ ਮੰਗੇ ਆ ਨਾ ਦੇਤੇ ਨੇ, ਬਾਕੀ ਹਿਸਾਬ ਕਰਾਂਗੇ ਬਾਅਦ ਚ, ਜਿੱਦਣ ਉਹਨਾਂ ਫੇਰਾ ਪਾਉਣ ਆਉਣਾ ਵਾ ਤੇ ਫੇਰ ਵੀ ਤੇ ਸੱਦਣਾ ਹੀ ਹੈ, ਮੁੜ ਕੇ ਆਪਾਂ ਲੈਣਗੇ ਫੇਰ ਉਹਨਾਂ ਆਉਣਾ ਵਾ ਤੇ ਹਲਵਾਈ ਨੂੰ ਉਦਣ ਕਵਾਂਗੇ ਨਾ ਆਪਾਂ।
ਆਹੋ। ਹਾਂ। ਅੱਛਾ। ਆਹੋ ਆਹੋ। ਆਹੋ। ਉਹ ਕਹਿਣਾ ਤੇ ਪੈਣਾ ਹੀ ਆ।
ਆਹੋ, ਤੇ ਉਹਦੇ ਨਾਲ ਬਾਕੀ ਜਿਹੜਾ ਸਾ- ਜਿਹੜਾ ਬਹਿ ਕੇ ਕਰਾਂਗੇ।
ਹੂੰ। ਚੱਲ ਇਸ ਤਰ੍ਹਾਂ ਕਰ ਲਾ, ਮੈਂ ਕਹਿੰਦਾ ਸੀ ਨਾ, ਦੱਸਾਂ ਗੱਲ ਕੀ ਆ, ਇਹ ਲੋਕਾਂ 'ਚ ਜਿਗਰਾ ਨਹੀਂ ਗਾ ਹੁੰਦਾ।
ਆਹੋ
ਘੜੀ ਮੁੜੀ ਕਦੀ ਮੋਟਰਸਾਈਕਲ ਤੇ ਇੱਧਰੋਂ ਕਦੀ ਇੱਧਰੋਂ, ਮੈਂ ਤੂੰ ਮੇਰੇ ਤੋਂ ਚੰਗਾ ਪੈਸੇ ਦੇ ਕੇ ਤੇ ਕੰਮ ਨਿਬੇੜ ਪਰੇ।
ਆਹੋ ਬਿਲਕੁਲ। ਤੇ
ਤੇ ਜੇ ਉਦੋਂ ਸੱਦਣਾ ਤੇ ਫਿਰ ਚੱਲ ਕੋਈ ਗੱਲ ਨਹੀਂ, ਫਿਰ ਉਦੋਂ ਇਕੱਠੇ ਦੇ ਦੀ।
ਨਹੀਂ ਉਹਦੇ ਨਾਲ ਬਾਅਦ ਚ ਕਰ ਲਾਂਗੇ।
ਆਹੋ।
ਉਹਦਾ ਮੈਂ ਇੱਕ ਗੱਲ ਸੋਚਣ ਡਿਆ ਵਾਂ ਕਿ ਕਿੱਡਾ ਵੱਡਾ ਵਿਆਹ ਕੀਤਾ ਆਪਾਂ, ਕਿਹੜੀ ਚੀਜ਼ ਦੀ ਕਮੀ ਸੀ ਉੱਥੇ ਵੇਖ ਲਓ।
ਹੂੰ। ਆਹੋ। ਆਹੋ, ਕੀ ਗੱਲ ਹੋਈ ਆ?
ਵਿੱਚੋਂ ਮੈਂ ਕਈ ਗੱਲਾਂ ਕਰਨ ਵਾਲੇ ਫੇਰ ਕਰ ਜਾਂਦੇ ਨੇ,
ਕੀ ਕਹਿੰਦੇ ਸੀ?
ਇਹੋ ਹੀ ਵੀ ਆਹ ਨਹੀਂ ਉਹ ਹੈਗਾ, ਇੱਥੇ ਆਹ ਨਹੀਂ ਉਹ ਪਾਇਆ, ਤੇ ਐਵੇਂ ਨਿੱਕੀ ਜਿਹੀ ਗੱਲ ਤੋਂ ਨਾ ਮਨ ਖੱਟਾ ਕਰ ਦਿੰਦੇ ਨੇ ਅਗਲੇ ਦਾ।
ਅੱਛਾ। ਹਾਂ। ਉਹ ਪੁੱਤ ਕਿਹਦਾ ਕਿਹਦਾ ਮੂੰਹ ਫੜਾਂਗੇ, ਗੱਲ ਮੁੱਕੀ ਝਗੜਾ ਪਾਰ ਪਿਆ, ਕੁੜੀ ਸਾਡੀ ਵਿਆਹ ਕੇ ਆਪਣੇ ਘਰ ਚ ਲੱਗੀ ਆ, ਹੁਣ ਅਸੀਂ ਲੋਕਾਂ ਨਾਲ ਲੜਨਾ ਥੋੜਾ ਵਾ।
ਉਹਨੇ ਚਲੋ ਉਹ ਲੜਨ ਦੀ ਨਹੀਂ ਮੈਂ ਗੱਲ ਕਰਨ ਡਿਆ, ਇਹਦੇ ਨਾਲ ਆਪਾਂ ਸਿੰਪਲ ਵੀ ਕਰ ਲੈਂਦੇ ਨਾ ਤਾਂ ਤਾਂ ਵੀ ਵਧੀਆ ਸੀ। ਉਹ ਰੁਪਈਆ ਦਸ ਬਾਰਾਂ ਲੱਖ ਲੱਗ ਗਿਆ ਕੱਲੇ ਪੈਲਸ 'ਚ ਹੀ, ਤੇ ਗੱਲਾਂ ਫੇਰ ਕਰਾ ਲਈਆਂ।
ਉਹ ਮੈਂ ਤੇ ਆਹੋ।
ਤੇ ਜੇ ਨਾ ਕਰਦੇ ਸਿੰਪਲ ਕਰ ਦਿੰਦੇ ਤੇ ਗੱਲਾਂ ਇਹਨਾਂ ਕਰਨੀ, ਸਾਡੇ ਪੈਸੇ ਤੇ ਬਚ ਜਾਂਦੇ ਨਾ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਮੈਂ ਓਦਾਂ ਸੋਚਣ ਡਿਆ, ਬਾਕੀ ਉਹ ਕੋਈ ਗੱਲ ਨਹੀਂ ਆ, ਭੈਣ ਸਾਡੀ ਫਿਰ ਕੀ ਏ।
ਉਹ ਯਾਰ ਦੱਸਾਂ ਕੀ ਗੱਲ ਵਾ, ਉਹ ਆਹੋ। ਉਹ ਚੱਲ ਕੋਈ ਗੱਲ ਨਹੀਂ, ਖਰਚੇ ਦੀ ਪੁੱਤ ਇੱਕ ਗੱਲ ਆ ਵੀ ਘਰ ਚੰਗ ਘਰ ਚੰਗਾ ਭਲਾ ਵਾ, ਹੁਣ ਸਾਰੀ ਉਮਰ ਵੇਖਣ ਦੀ ਲੋੜ ਨਹੀਂ ਗੀ।
ਤੇ ਉਹ ਨਹੀਂ ਬਿਲਕੁਲ ਤੇ ਸਹੀ ਗੱਲ ਆ।
ਅੱਜ ਕੱਲ੍ਹ ਸਮੇਂ 'ਚ ਜਿਹਦੀ ਧੀ ਸੁਖੀ ਉਹਦਾ ਸਭ ਕੁਛ ਸੁਖੀ ਆ, ਠੀਕ ਨਹੀਂ?
ਹੂੰ ਡੈਡੀ ਆ ਨਾ ਸਿਰਫ ਇੱਕ ਰਹਿ ਗਏ ਨੇ ਮਠਿਆਈ ਵਾਲੇ ਦੇ ਪੈਸੇ, ਉਹਨੂੰ ਬਾਕੀ ਮੈਂ ਦਿੱਤੇ ਸੀ ਤੇ ਸਤਾਈ ਹਜ਼ਾਰ ਰੁਪਈਆ ਬਣਨਾ ਉਹਦਾ।
ਅੱਛਾ। ਅੱਛਾ, ਤੇ ਮੇਰੀ ਗੱਲ ਸੁਣ, ਕੋਲ ਕਿੰਨੇ ਕਾ?
ਕੋਲ ਡੈਡੀ ਮੇਰੇ ਕੋਲ ਇਸ ਟਾਈਮ ਪੰਜਾਹ ਹਜ਼ਾਰ ਦੇ ਲਾਗੇ ਚਾਗੇ ਹੈਗਾ, ਤੇ ਸੌਦੇ ਵਾਲੇ ਦੇ ਅਜੇ ਸਾਰੇ ਦੇਣ ਵਾਲੇ ਆ।
ਅੱਛਾ।
ਹਾਂਜੀ।
ਤੇ ਮੇਰੀ ਗੱਲ ਸੁਣ, ਇਹ ਕਿੰਨੇ ਇਹ ਹੈ ਵੇਖ ਵੀ ਕਿੰਨੇ ਕਾ?
ਉਹਦਾ ਉਹਦਾ ਡੈਡੀ ਪੰਜਾਹ ਹਜ਼ਾਰ ਰੁਪਈਆ ਬਣ ਜਾਣਾ ਕੋਈ ਤਾਂ ਵੀ ਹੋ ਸਕਦਾ,
ਚੱਲ ਦੋ ਹਜ਼ਾਰ ਉੱਤੇ ਥੱਲੇ ਹੋਊਗਾ।
ਚਲੋ ਪੰਜ ਸੱਤ ਹੋ ਸਕਦਾ।
ਤੇ ਮੇਰੀ ਗੱਲ ਸੁਣ, ਉਹ ਤੇਰੇ ਹੁੰਦਿਆਂ ਮੈਂ ਕਿਹੜਾ ਕਿੰਨਾ ਮਾੜਾ ਵਰਤਿਆ ਵਾ।
ਹਾਂਜੀ।
ਤੇ ਆਪਣਾ ਦੇਣ ਲੈਣ ਹੈਗਾ ਸੀ, ਤੇ ਆਪਣੀ ਮਾਂ ਨੂੰ ਪੁੱਛਿਆ ਕਿੰਨੇ ਕੁ ਹੋਇਆ ਵਾ ਵਾਧਾ ਘਾਟਾ, ਉਹ ਉਹਨਾਂ 'ਚ ਪੈਸੇ ਦੇ ਦੇ ਅਸੀਂ ਕਰਨੇ ਘਰ ਰੱਖ ਕੇ।
ਉਹ ਹਜੇ ਉਹ ਹਜੇ ਸਾਰੇ ਵੇਖਣ ਵਾਲੇ ਆ।
ਵੇਖਣ ਵਾਲੇ ਆ।
ਹੂੰ। ਤੇ ਨਾਲੇ ਹਾਂ, ਨਵਦੀਪ ਦਾ ਡੈਡੀ ਆਂਦਾ ਸੀ ਵੀ ਜੇ ਲੋੜ ਹੈ ਨਾ ਪੈਸੇ ਦੀ ਤੇ ਦੱਸ ਦੇ, ਆਂਦੇ ਵੀ ਦੋ ਲੱਖ ਰੁਪਈਆ ਘਰ ਪਿਆ ਏ, ਕਹਿੰਦੇ ਚੱਕਿਓ ਨਾ।
ਹੂੰ। ਆਹੋ। ਅੱਛਾ ਅੱਛਾ ਅੱਛਾ।
ਮੈਂ ਉਦੋਂ ਤੇ ਚਲੋ ਨਹੀਂ ਮੰਗੇ, ਮੈਂ ਕਿਹਾ ਅਗਲੇ ਨੇ ਕਹਿਣਾ ਵੀ ਹੁਣੇ ਹੀ ਆਖੇ ਜਾਂਦੇ ਵੀ ਹੁਣੇ ਦੇ ਦੋ। ਤੇ ਤੁਸੀਂ ਦੱਸੋ ਵੀ ਕਿੱਦਾਂ ਲੈ ਆਈਏ ਕਿ ਰਹਿਣ ਦੀਏ?
ਉਹ ਪੁੱਤ ਪੈਸਿਆਂ ਦੀ ਗੱਲ ਤੇ ਕੋਈ ਨਹੀਂ ਗੀ, ਅੱਗੇ ਨਾ ਸੰਨੀ ਤੇ ਸਹੁਰਿਆਂ ਕੋਈ ਪੈਸੇ ਲਏ ਆ ਥੋੜੇ ਬਹੁਤੇ, ਤੇ ਐਵੇਂ ਥਾਂ ਥਾਂ ਤੋਂ ਪੈਸੇ ਫੜੀ ਜਾਵਾਂਗੇ ਤੇ ਪੁੱਤ ਮੁੜ ਕੇ ਦੇਣੇ, ਤੇ ਕਣਕ ਆਉਣ ਨੂੰ ਤਿੰਨ ਚਾਰ ਮਹੀਨੇ ਪਏ ਆ,
ਕੋਈ ਗੱਲ ਨਹੀਂ, ਆਪਾਂ ਵਾਪਸ ਕਰ ਹੀ ਦੇਣੇ ਆ, ਇਹ 'ਚ ਕਿਹੜੀ ਗੱਲ ਆ।
ਤੇ ਤੂੰ ਫਿਰ ਇਸ ਤਰ੍ਹਾਂ ਕਰ, ਫਿਰ ਦੋ ਲੱਖ ਨਾ ਉਹਨਾਂ ਨੂੰ ਕਹੀਂ, ਰੁਪਈਆ ਲੱਖ ਕੁ ਫੜ ਲਾ ਤੇ ਜਿਹੜਾ ਮੁੜ ਕੇ ਵਾਪਸ ਹੋ ਜੇ ਟਾਈਮ ਨਾਲ।
ਹੂੰ ਉਦਾਂ ਮੈਂ ਕਿਹਾ ਆੜ੍ਹਤੀ ਅੱਗੇ ਵਿਆਜ ਭਰਾਂਗੇ ਤੇ ਲੈ ਆਪਣਾ ਲੱਖ ਬੜਾ ਵਾ।
ਆਹੋ। ਉਹ ਚੱਲ ਮੈਂ ਆਂਦਾ।
ਪਹਿਲਾਂ ਇਹਨਾਂ ਦੇ ਦਵਾਂਗੇ ਨਾ ਆਪਣਾ ਭਾਬੀ ਦੇ ਹਨਾ ਡੈਡੀ ਹੁਣਾਂ ਨੂੰ, ਤੇ ਆ ਨਵਦੀਪ ਕੇ ਇਹ ਨਿਬੇੜ ਕੇ ਬਾਕੀ ਆਪਣਾ ਫੇਰ ਵੇਖ ਲਾਂਗੇ।
ਆਹੋ। ਓਏ ਆਹੋ, ਚੱਲ ਜਿਸ ਤਰ੍ਹਾਂ ਮਰਜ਼ੀ ਕਰ ਲਿਓ ਤੁਸੀਂ ਦੇਣੇ। ਹੂੰ ਹੂੰ।
ਕੋਈ ਨਹੀਂ, ਛੇ ਮਹੀਨੇ ਆਪਣਾ ਹੱਥ ਘੁੱਟ ਕੇ ਚੱਲਾਂਗੇ, ਫੇਰ ਏਡੀ ਕਿਹੜੀ ਗੱਲ ਆ।
ਓ ਯਾਰ ਅਸੀਂ ਕਿਹੜੇ ਵੀ ਉਹੀ ਗੱਲ ਵੀ ਐਡਾ ਕੋਈ ਖਰਚਾ ਵਾ ਇੱਥੇ, ਕੋਈ ਗੱਲ ਹੀ ਨੀ ਗੀ।
ਨਾ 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 ਹੂੰ ਤੇ
ਤੇ ਆ ਜਾ ਕੇ ਉਹ ਨਿੱਕੀ ਜਿਹੀ ਕੁੜੀ ਪੜ੍ਹਨੇ ਪਾਈ ਉਹਦਾ ਹੀ ਆ, ਤੇ ਬਾਕੀ ਆਪਾਂ ਨੱਪ ਘੁੱਟ ਕੇ ਆਪਣਾ ਟਾਈਮ ਕੱਢ ਲੈਣਾ, ਐਡੀ ਕੋਈ ਗੱਲ ਨੀ ਗੀ।
ਚਲੋ ਕੋਈ ਗੱਲ ਨਹੀਂ, ਨਿਆਣੇ ਦਾ ਤਾਂ ਫਿਰ ਨਿਆਣੇ ਦਾ ਡੈਡੀ ਫਿਰ ਖਰਚਾ ਹੁੰਦਾ ਹੀ ਹੈ। ਤੇ ਹੁਣ ਤੁਸੀਂ ਦੱਸ ਦਿਓ, ਹੋਰ ਤੁਹਾਡਾ ਤਾਂ ਨਹੀਂ ਕੋਈ ਹੈਗਾ?
ਆਹੋ ਚੱਲ ਕੋਈ ਗੱਲ ਨਹੀਂ। ਉਹ ਨਹੀਂ ਨਹੀਂ, ਮੈਂ ਤਾਂ ਸਿਰਫ ਬਸ ਮਾੜਾ ਮੋਟਾ ਜਿਹਾ ਹੀ ਆ ਦੇਣ ਲੈਣ ਜਿਹੜਾ ਛੋਟਾ ਮੋਟਾ ਹੀ ਆ, ਐਡਾ ਕੋਈ ਵੱਡਾ ਹਿਸਾਬ ਕਿਤਾਬ ਨੀ ਗਾ।
ਅੱਛਾ, ਚਲੋ ਮੈਂ ਕਿਹਾ ਹੋਏ ਤੇ ਦੱਸ ਦਿਓ ਐਵੇਂ ਹੀ, ਮੁੜ ਕੇ ਜੇ ਕੋਈ ਫੇਰਾ ਮਾਰੇ ਘਰ ਤੇ ਐਵੇਂ ਚੰਗਿਆ ਨਹੀਂ ਲੱਗੀਦਾ।
ਨਹੀਂ ਨਹੀਂ ਕੋਈ ਗੱਲ ਨੀ ਗੀ। ਉਹ ਨਹੀਂ ਨਹੀਂ ਫੇਰਾ ਕਮਲਾ ਗੱਲ ਹੀ ਮਰਾਉਣਾ ਸੀ, ਚੰਗੇ ਭਲੇ ਬੰਦੇ ਆ।
ਚਲੋ ਕੋਈ ਨਹੀਂ, ਮੈਂ ਨਾ ਰੱਖ ਲਾਂ ਕਾਪੀ, ਮੁੜ ਕੇ ਮੈਂ ਕਿਹਾ ਵੀ ਜੇ ਕੋਈ ਹਿਸਾਬ ਕਿਤਾਬ ਪੁੱਛੇ ਬੰਦਾ ਦੱਸਣ ਵਾਲਾ ਬੰਦਾ, ਲਿਖਿਆ ਹੋਏ ਨਾ ਤੇ ਭੁੱਲਦਾ ਨਹੀਂ ਆ।
ਆਹੋ। ਆਹੋ ਤੇ ਉਹ ਨਾ ਆਪਣੀ ਮੇਰੀ ਗੱਲ ਸੁਣ ਲਾ, ਆਪਣੀ ਮਾਂ ਨੂੰ ਇੱਕ ਵਾਰੀ ਪੁੱਛ ਲਈ।
ਕੋਈ ਨਹੀਂ।
ਆਹੋ। ਚੱਲ ਯਾਰ ਇੰਨਾ ਚੰਗਾ ਵਾ ਵੀ ਕੁੜੀ ਆਪਣੇ ਘਰ ਚਲ ਗਈ ਆ, ਮੁੰਡੇ ਦੋਵੇਂ ਨੇਕ ਵਾ। ਚਲੋ ਮਹਾਰਾਜ ਸੱਚੇ ਪਾਤਸ਼ਾਹ ਵਧੀਆ ਟਾਈਮ ਲੰਘਾਵੀ ਇਹਨਾਂ ਦਾ ਵੀ।